ਸਾਹਿਬ ਸਾਡੇ ਨਾਲ ਜੁੜ ਚੁੱਕੇ ਨੇ। ਸਰ, ਕੀ ਮਾਮਲਾ ਜੀ ਇਹ ਜੋ ਧਮਾਕੇ ਦੀ ਆਵਾਜ਼ ਰਾਤ ਸਾਹਮਣੇ ਆਈ ਹੈ ਜੀ?
ਇਹ ਧਮਾਕੇ ਦੀ ਆਵਾਜ਼ ਨਹੀਂ ਜੀ, ਇਹ ਸੁਪਰਸੋਨਿਕ ਜੈਟ ਜਿਹੜੇ ਜਾਂਦੇ ਸੀ ਔਰ ਐਟਮੋਸਫੇਅਰ ਦੇ ਵਿੱਚ ਜਿਹੜਾ ਉਹ ਰਿਐਕਸ਼ਨ ਹੁੰਦਾ ਏਅਰ ਪ੍ਰੈਸ਼ਰ ਕਰਕੇ, ਉਹ ਸਾਊਂਡ ਸੀਗੀ। ਤਾਂ ਕੋਈ ਧਮਾਕਾ ਨਹੀਂ ਹੋਇਆ ਔਰ ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ। ਔਰ ਨਾਈਟ ਦੇ ਵਿੱਚ ਪ੍ਰੋਪਰ ਡੋਮੀਨੇਸ਼ਨ ਫਤਿਹਗੜ੍ਹ ਸਾਹਿਬ ਦੇ ਵਿੱਚ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਰਹਿੰਦਾ ਹੈ, ਤਾਂ ਸਾਰਾ ਕੁਝ ਨਾਰਮਲ ਹੈ ਜੀ।
ਤੇ ਕਿੰਨੇ ਕੁ ਸਮੇਂ ਦੀ ਗੱਲ ਹੈ ਜੀ ਇਹ?
ਇਹ 8:30 ਦੇ ਨੇੜੇ ਤੇੜੇ ਦੀ ਗੱਲ ਹੈ ਜੀ। ਔਰ ਕੋਈ ਪੈਨਿਕ ਦੀ ਲੋੜ ਹੀ ਨਹੀਂ ਹੈ। ਔਰ ਇਹ ਬੜੇ ਨਾਰਮਲ ਇੱਕ ਰਿਐਕਸ਼ਨਸ ਹੁੰਦੇ ਹੈ, ਜਦੋਂ ਏਅਰ ਪ੍ਰੈਸ਼ਰ ਹੁੰਦਾ ਹੈ ਤਾਂ ਉਸ ਦਾ ਜਿਹੜਾ ਸੁਪਰਸੋਨਿਕ ਜੈਟ ਦੇ ਉਸ ਕਰਕੇ ਕੁਝ ਆਵਾਜ਼ ਆਉਂਦੀ ਹੈ, ਤਾਂ ਉਹੀ ਸੀਗੀ। ਕੋਈ ਪੈਨਿਕ ਦੀ ਲੋੜ ਨਹੀਂ ਹੈ ਜੀ ਲੋਕਾਂ ਨੂੰ।
ਸਰ, ਜਾਣਕਾਰੀ ਜ਼ਰੂਰੀ ਸੀ ਕਿਉਂਕਿ ਨਾ ਫਤਿਹਗੜ੍ਹ ਸਾਹਿਬ ਦੇ ਵਿੱਚ ਖਾਸ ਤੌਰ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਸੋਸ਼ਲ ਮੀਡੀਆ ਦੇ ਵਿੱਚ ਕਾਫੀ ਚਰਚਾ ਦਾ ਵਿਸ਼ਾ ਬਣਿਆ ਰਿਹਾ। ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਦਹਿਸ਼ਤ ਵੀ ਜ਼ਰੂਰ ਦੇਖੀ ਗਈ, ਕਿਉਂਕਿ ਕੁਝ ਹੀ ਦਿਨ ਪਹਿਲਾਂ ਜੋ ਖਾਨਪੁਰ ਲਾਗੇ ਇੱਕ ਰੇਲਵੇ ਜੋ ਮਾਲ ਗੱਡੀ ਸੀ ਉੱਥੇ ਬਲਾਸਟ ਹੋਇਆ ਸੀ ਤੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਜ਼ਰੂਰ ਦਹਿਸ਼ਤ ਪਾਈ ਜਾ ਰਹੀ ਹੈ, ਤਾਂ ਕਰਕੇ ਪੁਲਿਸ ਦਾ ਵਰਸ਼ਨ ਜ਼ਰੂਰੀ ਸੀ। ਤੇ ਪੁਲਿਸ ਵੱਲੋਂ ਅਜਿਹੀ ਕੋਈ ਹੋਰ ਜਾਂਚ ਤਾਂ ਕੀਤੀ ਜਾ ਰਹੀ ਹੈ?
ਨਹੀਂ ਜੀ, ਕਿਸੇ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਉਹ ਨਾਰਮਲ ਇੱਕ ਉਹ ਵੀ ਕੋਈ ਚਲੋ ਇਨਕੁਆਇਰੀ ਚੱਲ ਰਹੀ ਹੈ। ਉਹ ਛੋਟਾ ਕੋਈ ਬਲਾਸਟ ਦੀ ਜਿਹੜੀ ਰਿਪੋਰਟ ਸੀਗੀ, ਉਹ ਵੀ ਫੋਰੈਂਸਿਕ ਡਿਟੇਲਸ ਅਜੇ ਆਣੀ ਬਾਕੀ ਹੈ। ਸੋ ਇੱਥੇ ਪੁਲਿਸ ਦਾ ਡੋਮੀਨੇਸ਼ਨ ਕੰਪਲੀਟ ਹੈ ਔਰ ਕਿਸੇ ਨੂੰ ਕਿਸੇ ਤਰ੍ਹਾਂ ਦੇ ਨਾ ਪੈਨਿਕ ਦੀ ਨਾ ਘਬਰਾਉਣ ਦੀ ਕਿਸੇ ਪਾਸੇ ਲੋੜ ਨਹੀਂ ਹੈ। ਕੰਪਲੀਟ ਏਰੀਆ ਦੇ ਵਿੱਚ ਸਾਡਾ ਡੋਮੀਨੇਸ਼ਨ ਹੈ, ਕੰਪਲੀਟ ਕੰਟਰੋਲ ਹੈ ਔਰ ਇਹਦੇ ਵਿੱਚ ਨਾ ਕੋਈ ਪੈਨਿਕ ਕਰਨ ਦੀ ਲੋੜ ਹੈ। ਸਾਰੇ ਪੁਲਿਸ ਜਿਹੜੀ ਹੈਗੀ ਉਹ ਆਪਣਾ ਕੰਮ ਕਰ ਰਹੀ ਹੈ ਜੀ।
ਸੋ ਧੰਨਵਾਦ ਸਰ ਜਾਣਕਾਰੀ ਦੇਣ ਲਈ। ਸੋ ਇਹ ਸਨ ਸਾਡੇ ਨਾਲ ਜੁੜੇ SPD Fatehgarh Sahib Rakesh Yadav, ਜਿਨ੍ਹਾਂ ਨੇ ਸਪਸ਼ਟ ਕੀਤਾ ਕਿ ਇਹ ਕੋਈ ਧਮਾਕੇ ਦੀ ਆਵਾਜ਼ ਨਹੀਂ ਸੀ। ਅਸਮਾਨ ਵਿੱਚ ਕੇਵਲ ਜੋ ਸੁਪਰਸੋਨਿਕ ਫਾਈਟਰ ਜੈਟ ਅਸਮਾਨ ਵਿੱਚ ਉੱਡਦੇ ਹਨ, ਉਹਨਾਂ ਦੇ ਵਿੱਚ ਜੋ ਆਪਸ ਹਵਾ ਦੇ ਵਿੱਚ ਟਕਰਾ ਜਾਣ ਕਾਰਨ ਅਜਿਹੀਆਂ ਅਕਸਰ ਆਵਾਜ਼ਾਂ ਆਉਂਦੀਆਂ ਰਹਿੰਦੀਆਂ ਹਨ ਤੇ ਲੋਕਾਂ ਨੂੰ ਪੈਨਿਕ ਹੋਣ ਦੀ ਕੋਈ ਲੋੜ ਨਹੀਂ ਹੈ।
ਹੈਲੋ।
ਸੋ ਫਤਿਹਗੜ੍ਹ ਸਾਹਿਬ ਦੇ ਵਿੱਚ ਜੋ ਧਮਾਕੇ ਦੀ ਆਵਾਜ਼ ਰਾਤ ਸੁਣਾਈ ਦਿੱਤੀ ਹੈ, ਇਸ ਬਾਰੇ ਅਸੀਂ ਜਾਣਕਾਰੀ ਪ੍ਰਾਪਤ ਕਰਦੇ ਹਾਂ। SPD ਫਤਿਹਗੜ੍ਹ ਸਾਹਿਬ ਸਾਡੇ ਨਾਲ ਜੁੜ ਚੁੱਕੇ ਨੇ। ਸਰ, ਕੀ ਮਾਮਲਾ ਜੀ ਇਹ ਜੋ ਧਮਾਕੇ ਦੀ ਆਵਾਜ਼ ਰਾਤ ਸਾਹਮਣੇ ਆਈ ਹੈ ਜੀ?
ਇਹ ਧਮਾਕੇ ਦੀ ਆਵਾਜ਼ ਨਹੀਂ ਜੀ, ਇਹ ਸੁਪਰਸੋਨਿਕ ਜੈਟ ਜਿਹੜੇ ਜਾਂਦੇ ਸੀ ਔਰ ਐਟਮੋਸਫੇਅਰ ਦੇ ਵਿੱਚ ਜਿਹੜਾ ਉਹ ਰਿਐਕਸ਼ਨ ਹੁੰਦਾ ਏਅਰ ਪ੍ਰੈਸ਼ਰ ਕਰਕੇ, ਉਹ ਸਾਊਂਡ ਸੀਗੀ। ਤਾਂ ਕੋਈ ਧਮਾਕਾ ਨਹੀਂ ਹੋਇਆ ਔਰ ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ। ਔਰ ਨਾਈਟ ਦੇ ਵਿੱਚ ਪ੍ਰੋਪਰ ਡੋਮੀਨੇਸ਼ਨ ਫਤਿਹਗੜ੍ਹ ਸਾਹਿਬ ਦੇ ਵਿੱਚ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਰਹਿੰਦਾ ਹੈ, ਤਾਂ ਸਾਰਾ ਕੁਝ ਨਾਰਮਲ ਹੈ ਜੀ।
ਤੇ ਕਿੰਨੇ ਕੁ ਸਮੇਂ ਦੀ ਗੱਲ ਹੈ ਜੀ ਇਹ?
ਇਹ 8:30 ਦੇ ਨੇੜੇ ਤੇੜੇ ਦੀ ਗੱਲ ਹੈ ਜੀ। ਔਰ ਕੋਈ ਪੈਨਿਕ ਦੀ ਲੋੜ ਹੀ ਨਹੀਂ ਹੈ। ਔਰ ਇਹ ਬੜੇ ਨਾਰਮਲ ਇੱਕ ਰਿਐਕਸ਼ਨਸ ਹੁੰਦੇ ਹੈ, ਜਦੋਂ ਏਅਰ ਪ੍ਰੈਸ਼ਰ ਹੁੰਦਾ ਹੈ ਤਾਂ ਉਸ ਦਾ ਜਿਹੜਾ ਸੁਪਰਸੋਨਿਕ ਜੈਟ ਦੇ ਉਸ ਕਰਕੇ ਕੁਝ ਆਵਾਜ਼ ਆਉਂਦੀ ਹੈ, ਤਾਂ ਉਹੀ ਸੀਗੀ। ਕੋਈ ਪੈਨਿਕ ਦੀ ਲੋੜ ਨਹੀਂ ਹੈ ਜੀ ਲੋਕਾਂ ਨੂੰ।
ਸਰ, ਜਾਣਕਾਰੀ ਜ਼ਰੂਰੀ ਸੀ ਕਿਉਂਕਿ ਨਾ ਫਤਿਹਗੜ੍ਹ ਸਾਹਿਬ ਦੇ ਵਿੱਚ ਖਾਸ ਤੌਰ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਸੋਸ਼ਲ ਮੀਡੀਆ ਦੇ ਵਿੱਚ ਕਾਫੀ ਚਰਚਾ ਦਾ ਵਿਸ਼ਾ ਬਣਿਆ ਰਿਹਾ। ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਦਹਿਸ਼ਤ ਵੀ ਜ਼ਰੂਰ ਦੇਖੀ ਗਈ, ਕਿਉਂਕਿ ਕੁਝ ਹੀ ਦਿਨ ਪਹਿਲਾਂ ਜੋ ਖਾਨਪੁਰ ਲਾਗੇ ਇੱਕ ਰੇਲਵੇ ਜੋ ਮਾਲ ਗੱਡੀ ਸੀ ਉੱਥੇ ਬਲਾਸਟ ਹੋਇਆ ਸੀ ਤੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਜ਼ਰੂਰ ਦਹਿਸ਼ਤ ਪਾਈ ਜਾ ਰਹੀ ਹੈ, ਤਾਂ ਕਰਕੇ ਪੁਲਿਸ ਦਾ ਵਰਸ਼ਨ ਜ਼ਰੂਰੀ ਸੀ ਤੇ ਪੁਲਿਸ ਵੱਲੋਂ ਅਜਿਹੀ ਕੋਈ ਹੋਰ ਜਾਂਚ ਤਾਂ ਕੀਤੀ ਜਾ ਰਹੀ ਹੈ?
ਨਹੀਂ ਜੀ, ਕਿਸੇ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਉਹ ਨਾਰਮਲ ਇੱਕ ਉਹ ਵੀ ਕੋਈ ਉਹ ਚਲੋ ਇਨਕੁਆਇਰੀ ਚੱਲ ਰਹੀ ਹੈ। ਉਹ ਛੋਟਾ ਕੋਈ ਬਲਾਸਟ ਦੀ ਜਿਹੜੀ ਰਿਪੋਰਟ ਸੀਗੀ, ਉਹ ਵੀ ਫੋਰੈਂਸਿਕ ਡਿਟੇਲਸ ਅਜੇ ਆਣੀ ਬਾਕੀ ਹੈ। ਸੋ ਇੱਥੇ ਪੁਲਿਸ ਦਾ ਡੋਮੀਨੇਸ਼ਨ ਕੰਪਲੀਟ ਹੈ ਔਰ ਕਿਸੇ ਨੂੰ ਕਿਸੇ ਤਰ੍ਹਾਂ ਦੇ ਨਾ ਪੈਨਿਕ ਦੀ, ਨਾ ਘਬਰਾਉਣ ਦੀ ਕਿਸੇ ਪਾਸੇ ਲੋੜ ਨਹੀਂ ਹੈ। ਕੰਪਲੀਟ ਏਰੀਆ ਦੇ ਵਿੱਚ ਸਾਡਾ ਡੋਮੀਨੇਸ਼ਨ ਹੈ, ਕੰਪਲੀਟ ਕੰਟਰੋਲ ਹੈ ਔਰ ਇਹਦੇ ਵਿੱਚ ਨਾ ਕੋਈ ਪੈਨਿਕ ਕਰਨ ਦੀ ਲੋੜ ਹੈ। ਸਾਰੇ ਪੁਲਿਸ ਜਿਹੜੀ ਹੈਗੀ ਉਹ ਆਪਣਾ ਕੰਮ ਕਰ ਰਹੀ ਹੈ ਜੀ।
ਸੋ ਧੰਨਵਾਦ ਸਰ ਜਾਣਕਾਰੀ ਦੇਣ ਲਈ। ਸੋ ਇਹ ਸਨ ਸਾਡੇ ਨਾਲ ਜੁੜੇ SPD Fatehgarh Sahib Rakesh Yadav, ਜਿਨ੍ਹਾਂ ਨੇ ਸਪਸ਼ਟ ਕੀਤਾ ਕਿ ਇਹ ਕੋਈ ਧਮਾਕੇ ਦੀ ਆਵਾਜ਼ ਨਹੀਂ ਸੀ। ਅਸਮਾਨ ਵਿੱਚ ਕੇਵਲ ਜੋ ਸੁਪਰਸੋਨਿਕ ਫਾਈਟਰ ਜੈਟ ਅਸਮਾਨ ਵਿੱਚ ਉੱਡਦੇ ਹਨ, ਉਹਨਾਂ ਦੇ ਵਿੱਚ ਜੋ ਆਪਸ ਹਵਾ ਦੇ ਵਿੱਚ ਟਕਰਾ ਜਾਣ ਕਾਰਨ ਅਜਿਹੀਆਂ ਅਕਸਰ ਆਵਾਜ਼ਾਂ ਆਉਂਦੀਆਂ ਰਹਿੰਦੀਆਂ ਹਨ ਤੇ ਲੋਕਾਂ ਨੂੰ ਪੈਨਿਕ ਹੋਣ ਦੀ ਕੋਈ ਲੋੜ ਨਹੀਂ ਹੈ।
ਹੈਲੋ।
ਸੋ ਫਤਿਹਗੜ੍ਹ ਸਾਹਿਬ ਦੇ ਵਿੱਚ ਜੋ ਧਮਾਕੇ ਦੀ ਆਵਾਜ਼ ਰਾਤ ਸੁਣਾਈ ਦਿੱਤੀ ਹੈ, ਇਸ ਬਾਰੇ ਅਸੀਂ ਜਾਣਕਾਰੀ ਪ੍ਰਾਪਤ ਕਰਦੇ ਹਾਂ। SPD Fatehgarh Sahib ਸਾਡੇ ਨਾਲ ਜੁੜ ਚੁੱਕੇ ਨੇ। ਸਰ, ਕੀ ਮਾਮਲਾ ਜੀ ਇਹ ਜੋ ਧਮਾਕੇ ਦੀ ਆਵਾਜ਼ ਰਾਤ ਸਾਹਮਣੇ ਆਈ ਹੈ ਜੀ?
ਇਹ ਧਮਾਕੇ ਦੀ ਆਵਾਜ਼ ਨਹੀਂ ਜੀ, ਇਹ ਸੁਪਰਸੋਨਿਕ ਜੈਟ ਜਿਹੜੇ ਜਾਂਦੇ ਸੀ ਔਰ ਐਟਮੋਸਫੇਅਰ ਦੇ ਵਿੱਚ ਜਿਹੜਾ ਉਹ ਰਿਐਕਸ਼ਨ ਹੁੰਦਾ ਹੈ ਪ੍ਰੈਸ਼ਰ ਕਰਕੇ, ਉਹ ਸਾਊਂਡ ਸੀਗੀ। ਤਾਂ ਕੋਈ ਧਮਾਕਾ ਨਹੀਂ ਹੋਇਆ ਔਰ ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ। ਔਰ ਨਾਈਟ ਦੇ ਵਿੱਚ ਪ੍ਰੋਪਰ ਡੋਮੀਨੇਸ਼ਨ ਫਤਿਹਗੜ੍ਹ ਸਾਹਿਬ ਦੇ ਵਿੱਚ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਰਹਿੰਦਾ ਹੈ, ਤਾਂ ਸਾਰਾ ਕੁਝ ਨਾਰਮਲ ਹੈ ਜੀ।
ਤੇ ਕਿੰਨੇ ਕੁ ਸਮੇਂ ਦੀ ਗੱਲ ਹੈ ਜੀ ਇਹ?
ਇਹ 8:30 ਦੇ ਨੇੜੇ ਤੇੜੇ ਦੀ ਗੱਲ ਹੈ ਜੀ ਔਰ ਕੋਈ ਪੈਨਿਕ ਦੀ ਲੋੜ ਹੀ ਨਹੀਂ ਹੈ ਔਰ ਇਹ ਬੜੇ ਨਾਰਮਲ ਇੱਕ ਰਿਐਕਸ਼ਨਸ ਹੁੰਦੇ ਹੈ। ਜਦੋਂ ਏਅਰ ਪ੍ਰੈਸ਼ਰ ਹੁੰਦਾ ਹੈ ਤਾਂ ਉਸ ਦਾ ਜਿਹੜਾ ਸੁਪਰਸੋਨਿਕ ਜੈਟ ਦੇ ਉਸ ਕਰਕੇ ਕੁਝ ਆਵਾਜ਼ ਆਉਂਦੀ ਹੈ, ਤਾਂ ਉਹੀ ਸੀਗੀ। ਕੋਈ ਪੈਨਿਕ ਦੀ ਲੋੜ ਨਹੀਂ ਹੈ ਜੀ ਲੋਕਾਂ ਨੂੰ।
ਸਰ, ਜਾਣਕਾਰੀ ਜ਼ਰੂਰੀ ਸੀ ਕਿਉਂਕਿ ਨਾ ਫਤਿਹਗੜ੍ਹ ਸਾਹਿਬ ਦੇ ਵਿੱਚ ਖਾਸ ਤੌਰ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਸੋਸ਼ਲ ਮੀਡੀਆ ਦੇ ਵਿੱਚ ਕਾਫੀ ਚਰਚਾ ਦਾ ਵਿਸ਼ਾ ਬਣਿਆ ਰਿਹਾ। ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਦਹਿਸ਼ਤ ਵੀ ਜ਼ਰੂਰ ਦੇਖੀ ਗਈ, ਕਿਉਂਕਿ ਕੁਝ ਹੀ ਦਿਨ ਪਹਿਲਾਂ ਜੋ ਖਾਨਪੁਰ ਲਾਗੇ ਇੱਕ ਰੇਲਵੇ ਜੋ ਮਾਲ ਗੱਡੀ ਸੀ, ਉੱਥੇ ਬਲਾਸਟ ਹੋਇਆ ਸੀ ਤੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਜ਼ਰੂਰ ਦਹਿਸ਼ਤ ਪਾਈ ਜਾ ਰਹੀ ਹੈ, ਤਾਂ ਕਰਕੇ ਪੁਲਿਸ ਦਾ ਵਰਸ਼ਨ ਜ਼ਰੂਰੀ ਸੀ ਤੇ ਪੁਲਿਸ ਵੱਲੋਂ ਅਜਿਹੀ ਕੋਈ ਹੋਰ ਜਾਂਚ ਤਾਂ ਕੀਤੀ ਜਾ ਰਹੀ ਹੈ?
ਨਹੀਂ ਜੀ, ਕਿਸੇ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਉਹ ਨਾਰਮਲ ਇੱਕ ਉਹ ਵੀ ਕੋਈ ਉਹ ਚਲੋ ਇਨਕੁਆਇਰੀ ਚੱਲ ਰਹੀ ਹੈ। ਉਹ ਛੋਟਾ ਕੋਈ ਬਲਾਸਟ ਦੀ ਜਿਹੜੀ ਰਿਪੋਰਟ ਸੀਗੀ, ਉਹ ਵੀ ਫੋਰੈਂਸਿਕ ਡਿਟੇਲਸ ਅਜੇ ਆਣੀ ਬਾਕੀ ਹੈ। ਸੋ ਇੱਥੇ ਪੁਲਿਸ ਦਾ ਡੋਮੀਨੇਸ਼ਨ ਕੰਪਲੀਟ ਹੈ ਔਰ ਕਿਸੇ ਨੂੰ ਕਿਸੇ ਤਰ੍ਹਾਂ ਦੇ ਨਾ ਪੈਨਿਕ ਦੀ, ਨਾ ਘਬਰਾਉਣ ਦੀ ਕਿਸੇ ਪਾਸੇ ਲੋੜ ਨਹੀਂ ਹੈ। ਕੰਪਲੀਟ ਏਰੀਆ ਦੇ ਵਿੱਚ ਸਾਡਾ ਡੋਮੀਨੇਸ਼ਨ ਹੈ, ਕੰਪਲੀਟ ਕੰਟਰੋਲ ਹੈ ਔਰ ਇਹਦੇ ਵਿੱਚ ਨਾ ਕੋਈ ਪੈਨਿਕ ਕਰਨ ਦੀ ਲੋੜ ਹੈ। ਸਾਰੇ ਪੁਲਿਸ ਜਿਹੜੀ ਹੈਗੀ ਉਹ ਆਪਣਾ ਕੰਮ ਕਰ ਰਹੀ ਹੈ ਜੀ।
ਸੋ ਧੰਨਵਾਦ ਸਰ ਜਾਣਕਾਰੀ ਦੇਣ ਲਈ। ਸੋ ਇਹ ਸਨ ਸਾਡੇ ਨਾਲ ਜੁੜੇ SPD Fatehgarh Sahib Rakesh Yadav, ਜਿਨ੍ਹਾਂ ਨੇ ਸਪਸ਼ਟ ਕੀਤਾ ਕਿ ਇਹ ਕੋਈ ਧਮਾਕੇ ਦੀ ਆਵਾਜ਼ ਨਹੀਂ ਸੀ। ਅਸਮਾਨ ਵਿੱਚ ਕੇਵਲ ਜੋ ਸੁਪਰਸੋਨਿਕ ਫਾਈਟਰ ਜੈਟ ਅਸਮਾਨ ਵਿੱਚ ਉੱਡਦੇ ਹਨ, ਉਹਨਾਂ ਦੇ ਵਿੱਚ ਜੋ ਆਪਸ ਹਵਾ ਦੇ ਵਿੱਚ ਟਕਰਾ ਜਾਣ ਕਾਰਨ ਅਜਿਹੀਆਂ ਅਕਸਰ ਆਵਾਜ਼ਾਂ ਆਉਂਦੀਆਂ ਰਹਿੰਦੀਆਂ ਹਨ ਤੇ ਲੋਕਾਂ ਨੂੰ ਪੈਨਿਕ ਹੋਣ ਦੀ ਕੋਈ ਲੋੜ ਨਹੀਂ ਹੈ।
ਹੈਲੋ।
ਸੋ ਫਤਿਹਗੜ੍ਹ ਸਾਹਿਬ ਦੇ ਵਿੱਚ ਜੋ ਧਮਾਕੇ ਦੀ ਆਵਾਜ਼ ਰਾਤ ਸੁਣਾਈ ਦਿੱਤੀ ਹੈ, ਇਸ ਬਾਰੇ ਅਸੀਂ ਜਾਣਕਾਰੀ ਪ੍ਰਾਪਤ ਕਰਦੇ ਹਾਂ। SPD Fatehgarh Sahib ਸਾਡੇ ਨਾਲ ਜੁੜ ਚੁੱਕੇ ਨੇ। ਸਰ, ਕੀ ਮਾਮਲਾ ਜੀ ਇਹ ਜੋ ਧਮਾਕੇ ਦੀ ਆਵਾਜ਼ ਰਾਤ ਸਾਹਮਣੇ ਆਈ ਹੈ ਜੀ?
ਇਹ ਧਮਾਕੇ ਦੀ ਆਵਾਜ਼ ਨਹੀਂ ਜੀ, ਇਹ ਸੁਪਰਸੋਨਿਕ ਜੈਟ ਜਿਹੜੇ ਜਾਂਦੇ ਸੀ ਔਰ ਐਟਮੋਸਫੇਅਰ ਦੇ ਵਿੱਚ ਜਿਹੜਾ ਉਹ ਰਿਐਕਸ਼ਨ ਹੁੰਦਾ ਏਅਰ ਪ੍ਰੈਸ਼ਰ ਕਰਕੇ, ਉਹ ਸਾਊਂਡ ਸੀਗੀ। ਤਾਂ ਕੋਈ ਧਮਾਕਾ ਨਹੀਂ ਹੋਇਆ ਔਰ ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ। ਔਰ ਨਾਈਟ ਦੇ ਵਿੱਚ ਪ੍ਰੋਪਰ ਡੋਮੀਨੇਸ਼ਨ ਫਤਿਹਗੜ੍ਹ ਸਾਹਿਬ ਦੇ ਵਿੱਚ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਰਹਿੰਦਾ ਹੈ, ਤਾਂ ਸਾਰਾ ਕੁਝ ਨਾਰਮਲ ਹੈ ਜੀ।
ਤੇ ਕਿੰਨੇ ਕੁ ਸਮੇਂ ਦੀ ਗੱਲ ਹੈ ਜੀ ਇਹ?
ਇਹ 8:30 ਦੇ ਨੇੜੇ ਤੇੜੇ ਦੀ ਗੱਲ ਹੈ ਜੀ, ਔਰ ਕੋਈ ਪੈਨਿਕ ਦੀ ਲੋੜ ਹੀ ਨਹੀਂ ਹੈ। ਔਰ ਇਹ ਬੜੇ ਨਾਰਮਲ ਇੱਕ ਰਿਐਕਸ਼ਨਸ ਹੁੰਦੇ ਹੈ, ਜਦੋਂ ਏਅਰ ਪ੍ਰੈਸ਼ਰ ਹੁੰਦਾ ਹੈ ਤਾਂ ਉਸ ਦਾ ਜਿਹੜਾ ਸੁਪਰਸੋਨਿਕ ਜੈਟ ਦੇ ਉਸ ਕਰਕੇ ਕੁਝ ਆਵਾਜ਼ ਆਉਂਦੀ ਹੈ, ਤਾਂ ਉਹੀ ਸੀਗੀ, ਕੋਈ ਪੈਨਿਕ ਦੀ ਲੋੜ ਨਹੀਂ ਹੈ ਜੀ ਲੋਕਾਂ ਨੂੰ।
ਸਰ, ਜਾਣਕਾਰੀ ਜ਼ਰੂਰੀ ਸੀ ਕਿਉਂਕਿ ਨਾ ਫਤਿਹਗੜ੍ਹ ਸਾਹਿਬ ਦੇ ਵਿੱਚ ਖਾਸ ਤੌਰ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਸੋਸ਼ਲ ਮੀਡੀਆ ਦੇ ਵਿੱਚ ਕਾਫੀ ਚਰਚਾ ਦਾ ਵਿਸ਼ਾ ਬਣਿਆ ਰਿਹਾ। ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਦਹਿਸ਼ਤ ਵੀ ਜ਼ਰੂਰ ਦੇਖੀ ਗਈ, ਕਿਉਂਕਿ ਕੁਝ ਹੀ ਦਿਨ ਪਹਿਲਾਂ ਜੋ ਖਾਨਪੁਰ ਲਾਗੇ ਇੱਕ ਰੇਲਵੇ ਜੋ ਮਾਲ ਗੱਡੀ ਸੀ, ਉੱਥੇ ਬਲਾਸਟ ਹੋਇਆ ਸੀ ਤੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਜ਼ਰੂਰ ਦਹਿਸ਼ਤ ਪਾਈ ਜਾ ਰਹੀ ਹੈ, ਤਾਂ ਕਰਕੇ ਪੁਲਿਸ ਦਾ ਵਰਸ਼ਨ ਜ਼ਰੂਰੀ ਸੀ। ਤੇ ਪੁਲਿਸ ਵੱਲੋਂ ਅਜਿਹੀ ਕੋਈ ਹੋਰ ਜਾਂਚ ਤਾਂ ਕੀਤੀ ਜਾ ਰਹੀ ਹੈ?
ਨਹੀਂ ਜੀ, ਕਿਸੇ ਨੂੰ।